ਬੌਖਲਾਹਟ ਔਰ ਕਾਂਗਰਸ ਪਾਰਟੀ ਦਾ ਹਮੇਸ਼ਾ shiromani akali dal ਦੇ ਅੰਦਰੂਨੀ ਮਸਲਿਆਂ ਨੂੰ ਲੈ ਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਹਮੇਸ਼ਾ ਦਖਲ ਅੰਦਾਜ਼ੀ ਰਹੀ ਹੈ ਔਰ ਸਿੱਖ ਮਸਲਿਆਂ 'ਚ ਜੋ ਇੰਦਰਾ ਗਾਂਧੀ, ਰਾਜੀਵ ਗਾਂਧੀ ਦੀ ਜੋ ਭੂਮਿਕਾ ਰਹੀ ਹੈ ਜਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਤੇ ਜੋ ਭੂਮਿਕਾ ਰਹੀ ਹੈ, ਇਹ ਜੱਗ ਜ਼ਾਹਰ ਹੈ। ਅੱਜ ਤੱਕ ਵੇਖੋ, ਸੁੱਖੀ ਰੰਧਾਵੇ ਹੋਰੀਂ ਕਿੱਡੇ ਨਿਕੰਮੇ ਜਿਹੇ ਬੰਦੇ ਨੇ, ਸੱਜਣ ਕੁਮਾਰ ਨੂੰ ਇੰਨਾ ਚਿਰ ਪ੍ਰੋਟੈਕਸ਼ਨ ਮਿਲਦੀ ਰਹੀ, ਜਿਹਦੇ ਤੇ ਸਿੱਖ ਨਸਲਕੁਸ਼ੀ ਕਰਨ ਦਾ, ਜੈਨੋਸਾਈਡ ਦਾ ਐਡਾ ਵੱਡਾ ਆਰੋਪ ਸੀ। ਇੱਕ ਬਿਆਨ ਜੇ ਸੁੱਖੀ ਰੰਧਾਵੇ ਦਾ ਆਇਆ ਹੋਵੇ। ਔਰ HKL ਭਗਤ, ਜਗਦੀਸ਼ ਟਾਈਟਲਰ, ਅੱਜ ਵੀ HKL ਭਗਤ ਤਾਂ ਚਲੋ ਉਹ ਨਹੀਂ ਰਹੇ, ਜਗਦੀਸ਼ ਟਾਈਟਲਰ ਨਾਲ ਤਾਂ ਅੱਜ ਵੀ ਇਹਨਾਂ ਦੀ ਰੋਟੀ ਦੀ ਸਾਂਝ ਹੈ ਜੀ। ਔਰ ਵੱਡੀ ਗੱਲ ਇਹ ਵੇਖ ਲਓ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ, ਰੰਧਾਵਾ ਸਾਹਿਬ ਦਾ ਪਰਿਵਾਰ ਤਾਂ ਉਹ ਸੀ ਜਿਹਨੇ ਇਸ ਗੱਲ ਨੂੰ welcome ਕੀਤਾ ਸੀ ਇੰਦਰਾ ਗਾਂਧੀ ਦੇ ਸਟੈਪ ਨੂੰ। ਸੋ ਉਹ ਲੋਕ ਅੱਜ ਕੀ ਕਰ ਰਹੇ ਆ, ਕੀ ਨਹੀਂ ਕਹਿ ਰਹੇ ਆ। ਬਹੁਤ ਧੰਨਵਾਦੀ ਆ ਕਿ ਤੁਹਾਡੀ ਆ ਮਨਸ਼ਾ ਤੇ ਤੁਹਾਡੇ ਚਿਹਰੇ ਨੰਗੇ ਹੋ ਰਹੇ ਆ। ਔਰ ਕਿਤੇ ਨਾ ਕਿਤੇ ਮੈਂ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ, ਵਿਧਾਨ ਸਭਾ ਦਾ ਇੱਕ 2019 ਦਾ ਜਾਂ 18-19 ਦਾ ਇੱਕ ਸੈਸ਼ਨ ਦਾ ਕੱਢਿਓ, ਜਦੋਂ ਜਿਹੜੇ ਅੱਜ ਸੁਧਾਰੀਆਂ ਚੋਂ ਕਈ ਇਹੋ ਜਿਹੇ ਸੱਜਣ ਨੇ ਜਿਹੜੇ ਰੰਧਾਵਾ ਸਾਹਿਬ ਨਾਲ ਰਲ ਕੇ ਖੇਡਦੇ ਸਨ। ਸੋ ਇਹ ਚਿੱਠੀ ਵੀ ਕਿਤੇ ਨਾ ਕਿਤੇ ਰੰਧਾਵਾ ਸਾਹਿਬ ਦੀ ਔਰ ਉਹਨਾਂ ਦੀ ਮਿਲੀ ਭੁਗਤ ਹੈ, ਨਹੀਂ ਤਾਂ ਰੰਧਾਵਾ ਜੀ ਨੂੰ ਕਾਹਦੀ ਢਿੱਡ ਪੀੜ? ਹੁਣ ਉਹ ਬਘੇਲ ਕਿੱਥੇ ਮਿਲਦਾ ਇਹਨਾਂ ਨੂੰ, ਨਹੀਂ ਮਿਲਦਾ ਬਘੇਲ ਸਾਹਿਬ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮਗਰ ਇਹ ਕਰਵਾਇਆ ਜਾ ਰਿਹਾ, ਨੈਸ਼ਨਲ ਪਾਰਟੀਆਂ ਦੀ ਬੌਖਲਾਹਟ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੀ ਰੀਜਨਲ ਆਵਾਜ਼ ਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਆ ਔਰ ਇਹ ਉਹਨਾਂ ਐਂਟੀ ਨੈਸ਼ਨਲ ਫੋਰਸਿਸ ਦੇ ਹੱਥਾਂ 'ਚ ਖੇਡਣਾ ਚਾਹੁੰਦੇ ਆ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ।
akali dal ਤੋਂ ਐਡਾ ਖੌਫ ਕਿਉਂ ਖਾਂਦੇ ਸਾਰੇ?
ਨਹੀਂ, ਦੇਖੋ, ਇਹ ਤਾਂ ਉਹ ਦੱਸ ਸਕਦੇ ਆ ਜੀ, ਬੌਖਲਾਹਟ, ਖੌਫ ਤਾਂ ਹੈਗਾ। ਔਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜ਼ਿਸ਼ਾਂ ਨੇ, because ਇਹ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਬੜ੍ਹਾਵਾ ਦੇ ਰਹੇ ਆ ਜੋ ਪੰਜਾਬ ਦਾ ਟੁਕੜੇ ਟੁਕੜੇ, ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ।
ਲਗਾਤਾਰ ਸਵਾਲ ਚੱਕ ਰਿਹਾ, ਕਦੇ ਭਰਤੀ ਨੂੰ ਬੋਗਸ ਕਿਹਾ ਜਾਂਦਾ, ਕਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਜਲਾਸ ਕਰਨ ਤੇ ਵੀ ਕਿੰਤੂ ਪਰੰਤੂ ਕੀਤਾ ਜਾਂਦਾ।
ਮੇਰਾ ਵੀਰ, ਇਹਨਾਂ ਦੀ ਸਾਰੀ ਭਰਤੀ ਚੰਗੀ, ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਹੈ, ਉਹ ਮਾਨਸਿਕਤਾ 'ਚ ਸੁਧਾਰ ਲਿਆਉਣ ਦੀ ਲੋੜ ਹੈ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ। ਅੱਜ ਤੱਕ ਜਿਹਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ, ਔਰ ਜਗਦੀਸ਼ ਟਾਈਟਲਰ ਦੇ ਨਾਲ ਰਹਿ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ। ਉਹ ਲੋਕੀ ਕੀ ਕਹਿ ਰਿਹਾ, ਨਹੀਂ ਕਹਿ ਰਹੇ, ਕੀ ਮੈਂ
ਇਹੀ ਸੁੱਖੀ ਰੰਧਾਵਾ 2 ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ akali dal ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਆ, ਔਰ ਹੁਣ ਉਹਨਾਂ ਦੀ ਇਹ
ਇੱਕ ਨਾ ਇੱਕ ਉਹ ਤੁਸੀਂ ਇਹ ਨਹੀਂ ਬੋਲਦਾ, ਇਹਦੇ 'ਚ ਕੋਈ ਹੋਰ ਬੋਲਦਾ। ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ, ਕਿਸੇ ਹੋਰ ਦੀ ਬੋਲੀ ਬੋਲਣ ਡਿਆ। ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ, ਉਹਨੂੰ ਕਹੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਰਾਜੀਵ ਗਾਂਧੀ, ਇੰਦਰਾ ਗਾਂਧੀ, ਜਿਨ੍ਹਾਂ ਨੇ ਜੈਨੋਸਾਈਡ ਕਰਾਇਆ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ, ਉਹਨਾਂ ਬਾਰੇ ਕੀ ਸੋਚਦਾ? ਕਿ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ? ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ shiromani akali dal ਬਾਰੇ ਕੀ ਕਵੇ, ਕੀ ਨਾ ਸੋਚੇ, ਇਹਦਾ ਕੋਈ ਮਾਇਨਾ ਨਹੀਂ।
ਸਵਾਲ ਉੱਠਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਕਿਵੇਂ ਹੋਈ ਹੈ ਜੀ?
ਕਹਿੰਦੇ ਜਿਹੜੀ ਕਮੇਟੀ ਗਠਿਤ ਕੀਤੀ ਸੀ।
ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ?
ਜਿਹੜੀ 7 ਮੈਂਬਰੀ ਕਮੇਟੀ।
ਮੇਰਾ ਵੀਰ, ਜਿਹੜੀ ਗੱਲ ਤੁਸੀਂ ਕਰਦੇ ਹੋ ਨਾ, ਜਾਂ ਤਾਂ ਤੁਸੀਂ ਫਿਰ ਉਹਨਾਂ ਦੇ ਭੇਜੇ ਆਏ ਹੋ।
ਸਵਾਲ ਹੀ ਪੁੱਛਿਆ ਜੀ।
ਕਿਵੇਂ ਸਵਾਲ, ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ। ਕੀ ਅਕਾਲ ਤਖਤ ਸਾਹਿਬ ਨੇ ਕੀ ਕਿਹਾ ਸੀ, ਦੱਸੋ ਮੈਨੂੰ? ਕਿੰਨੇ ਮੈਂਬਰੀ ਕਮੇਟੀ ਬਣਾਈ ਸੀ? ਹਾਂ, ਤੇ ਫਿਰ ਇਹ ਕਿੱਥੋਂ ਆ ਗਈ ਦੂਜੀ? ਔਰ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਆਪਦੇ ਆਪਦੇ ਚੁੱਲ੍ਹੇ ਸਮੇਟੋ। ਇਹ ਸਮੇਟਣ ਡਏ ਆ ਕਿ ਹੋਰ ਬਣਾ ਲਾ ਰਹੇ, ਬਣਾ ਰਹੇ ਆ? ਜਦੋਂ 7 ਮੈਂਬਰੀ ਕਮੇਟੀ ਦੇ ਚੇਅਰਮੈਨ ਸਾਹਿਬ ਨਹੀਂ ਰਹੇ, ਸੀਨੀਅਰ ਮੋਸਟ ਮੈਂਬਰ ਨਹੀਂ ਰਹੇ, ਇਹ ਦੂਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ। ਇਹ ਸੁੱਖੀ ਰੰਧਾਵਾ, ਇਹ ਸਭ ਉਸ ਗੈਂਗ ਦਾ ਹਿੱਸਾ ਹੀ ਆ ਜਿਹੜਾ ਪੰਜਾਬ ਦਾ ਤੇ shiromani akali dal ਨੂੰ ਟੁਕੜੇ ਟੁਕੜੇ ਕਰਕੇ ਵੇਖਣਾ ਚਾਹੁੰਦੇ।
ਦੀ ਘਟਨਾ ਬਾਰੇ ਕੀ ਕਹੋਗੇ?
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਦੀ ਉਸ ਗੱਲ ਨੂੰ ਕੰਡੈਮ ਕਰਦਾ। ਦੇਖੋ, ਕਹਿ ਰਿਹਾ ਕਿ ਇਹ ਸ਼ਹੀਦ ਹੋਇਆ, ਸ਼ਹੀਦ ਮੈਂ ਮੰਨਦਾ ਹੋਇਆ, ਮਗਰ ਕੀ ਪਾਕਿਸਤਾਨ ਦੀ ਆਈਐਸਆਈ ਨੇ ਕੀਤਾ? ਕੀਤਾ ਤੁਹਾਡੀ ਫੌਜ ਦੇ ਬੰਦਿਆਂ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰੋਂ ਨਿਕਲੇ ਸੀ। ਜੇ ਭਗਵੰਤ ਮਾਨ ਨੇ ਪਹਿਲੇ ਦਿਨ ਇਸ ਐਮਐਲਏ ਨੂੰ, ਲਾਲਪੁਰਾ ਨਾ ਜੀ ਉਹਦਾ ਨਾਂ, ਜੇ ਉਹਨੂੰ ਠੱਲ ਪਾਈ ਹੁੰਦੀ ਤੇ ਨਾ ਉਸ ਵੇਲੇ ਐਸਐਸਪੀ ਦਾ ਸਾਥ ਦਿੱਤਾ ਹੁੰਦਾ ਸੀ, ਤੇ ਅੱਜ ਇਹ ਦਿਨ ਨਾ ਵੇਖਣਾ ਪੈਂਦਾ। ਜੇ ਇਸ ਨੂੰ ਉਸ ਵੇਲੇ ਠੱਲ ਪਾਈ ਹੁੰਦੀ ਤੇ ਇਹਦੇ ਟੱਬਰ 'ਚ ਉਹ ਹਿੰਮਤ ਨਹੀਂ ਪੈਣੀ ਸੀ ਕਿ ਵਹੀ ਪੁਈ ਦੇ ਗਰੀਬ ਪਰਿਵਾਰ ਦੇ ਅੰਗਹੀਣ ਪਰਿਵਾਰਾਂ ਦੀ ਜ਼ਮੀਨਾਂ ਨੱਪ ਗਏ। ਜੇ ਇਹਨੂੰ ਠੱਲ ਪਾਈ ਹੁੰਦੀ ਤੇ ਜਿਹੜਾ ਬਿਜਲੀ ਦੇ ਬਿੱਲ ਲੈਣ ਗਿਆ ਸੀ ਗੁਰਸਿੱਖ ਅੰਮ੍ਰਿਤਧਾਰੀ ਪੀਐਸਈਬੀ ਦਾ ਮੁਲਾਜ਼ਮ, ਉਹਨੂੰ ਕੋਈ ਪੱਗ ਨਾ ਲਾਉਂਦਾ, ਉਹਨੂੰ ਕੁੱਟਦਾ ਨਾ। ਜੇ ਠੱਲ ਪਾਈ ਹੁੰਦੀ ਤੇ ਅੱਜ ਉਹ ਜਿਹੜਾ ਸਬ ਇੰਸਪੈਕਟਰ ਸਾਹਿਬ ਨੇ ਕੀ ਨਾਮ ਦੱਸਿਆ? ਹਾਂਜੀ, ਚਰਨਜੀਤ ਸਿੰਘ, ਉਹ ਅੱਜ ਜਿਉਂਦੇ ਹੁੰਦੇ। ਇਹ ਹਾਲਾਤ ਪੈਦਾ ਕਿਹਨੇ ਕੀਤੇ ਆ? ਤੇ ਤੁਸੀਂ ਅੱਜ ਸਮਝਦੇ ਹੋ ਕਿ ਤੁਸੀਂ ਉਹ ਸ਼ਹੀਦ ਦਾ ਦਰਜਾ ਦੇ ਕੇ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਦਿਓ, ਕੀ ਉਹਨਾਂ ਬੱਚਿਆਂ ਦਾ ਬਾਪ ਮੁੜਿਓ? ਕਿ ਕਿਸੇ ਦਾ ਜਿਹਦਾ ਪਰਿਵਾਰ ਤੁਸੀਂ ਉਜਾੜਤਾ, ਉਹ ਤੁਹਾਡੀ ਨਲਾਇਕੀ ਕਰਕੇ ਆਈਐਸਆਈ ਦਾ ਸ਼ਿਕਾਰ ਨਹੀਂ ਹੋਇਆ। ਉਹ ਦੇਸ਼ ਲਈ ਲੜਦਾ ਸ਼ਹੀਦ ਹੋ ਜਾਂਦਾ ਤੇ ਸਭ ਨੂੰ ਮਾਣ ਹੋਣਾ ਸੀ। ਉਹ ਤਾਂ ਤੁਹਾਡੀ ਨਲਾਇਕੀ ਦਾ, ਅੱਜ ਤੁਹਾਡੀ ਲਾਅ ਐਨਫੋਰਸਮੈਂਟ ਜਿਹੜੀ ਫੇਲੀਅਰ ਹੈ, ਉਹਦੇ ਕਰਕੇ ਉਹਨੂੰ ਆਪਦੀ ਗਵਾਉਣੀ ਪਈ ਹੈ। ਤੇ ਤੁਸੀਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਬਾਈ ਸੇਇੰਗ ਇਹ ਉਹਨੂੰ ਇਹ ਸ਼ਹੀਦ ਦਾ, ਮਗਰ not fighting for Pakistan against Pakistan. ਸ਼ਹੀਦ ਹੋਇਆ ਤੁਹਾਡੇ ਆਮ ਆਦਮੀ ਪਾਰਟੀ ਦੇ ਦਫ਼ਤਰ ਚੋਂ ਜਿਹੜੇ ਗੁੰਡੇ, ਉਹਨਾਂ ਦੀ ਬਦੌਲਤ। ਜੇ ਇਹਨਾਂ ਨੂੰ ਕੰਟਰੋਲ ਕੀਤਾ ਹੁੰਦਾ, ਠੱਲ ਪਾਈ ਹੁੰਦੀ, ਪਹਿਲਾਂ ਸਖਤੀ ਰੱਖੀ ਹੁੰਦੀ ਤੇ ਅੱਜ ਚਰਨਜੀਤ ਸਿੰਘ ਹੋਰੀ ਜਿਉਂਦੇ ਹੁੰਦੇ।
ਸਰ, ਇੱਕ ਪਾਸੇ ਗ੍ਰਨੇਡ ਅਟੈਕ ਹੋ ਰਿਹਾ ਹੈ, ਪੁਲਿਸ ਵਾਲਾ ਵੀ ਸ਼ਹੀਦ ਹੋ ਰਿਹਾ, ਰਾਤ ਨੂੰ ਡੀਜੀਪੀ ਸਾਹਿਬ ਨੇ ਨਾਕੇ ਚੈੱਕ ਕਰ, ਤੁਸੀਂ ਕੀ ਸਮਝਦੇ?
ਉਹ ਯਾਰ, ਇਹ ਸਭ ਇੱਕ ਮੀਡੀਆ ਡਰਾਮਾ ਚੱਲ ਰਿਹਾ। ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ, ਮਨੋਰੰਜਨ ਕਾਲੀਆ ਸਾਹਿਬ ਦੇ ਜਦ ਮੈਂ ਗਿਆ, ਮੈਂ ਤੁਹਾਨੂੰ ਕਲੀਅਰਲੀ ਕਿਹਾ ਸੀਗਾ ਕਿ ਕੋਈ ਬੰਦਾ ਨਹੀਂ ਫੜਿਆ ਗਿਆ ਅਟੈਕਰ। ਅੱਜ ਇਹ ਗੱਲ ਸਾਬਿਤ ਹੋ ਗਈ ਆ। ਫੜੇ ਕੌਣ ਗਏ ਆ? ਵਿਚਾਰਾ ਰਿਕਸ਼ਾ ਚਾਲਕ ਯਾਰ, ਮਤਲਬ ਜਿਹਦਾ ਆਪਦੀ ਦਿਹਾੜੀ ਤੇ ਕਰਦਾ, ਉਹਨੂੰ ਵਿਚਾਰੇ ਨੂੰ ਪਤਾ ਵੀ ਨਾ ਹੋਵੇ। ਜਿਹੜੇ ਰੀਅਲ ਉਹਦੇ 'ਚ ਪਰਪੇਟ੍ਰੇਟਰ ਸਨ, ਜਿਨ੍ਹਾਂ ਨੇ ਐਕਸ਼ਨ ਕੀਤਾ, ਉਹਨਾਂ 'ਚੋਂ ਤਾਂ ਇੱਕ ਵੀ ਨਹੀਂ ਫੜਿਆ ਗਿਆ। ਔਰ ਤੁਸੀਂ ਉਸ ਤੋਂ ਬਾਅਦ ਦੇਖੋ, ਹਰਪ੍ਰੀਤ ਸ਼ੁਕਲਾ ਨੇ ਸ਼ਹਜ਼ਾਦ ਭੱਟੀ ਤੇ ਹੈਪੀ ਪਸ਼ੀਆ ਨੂੰ ਜ਼ਿੰਮੇਵਾਰ ਠਹਿਰਾਤਾ। ਉਹ ਤਾਂ ਮਜ਼ਾਕ ਉਡਾਉਂਦੇ ਆ ਅਗਲੇ ਦਿਨ ਲਾਈਵ ਹੋ ਕੇ ਇਹਦਾ, ਹਰਪ੍ਰੀਤ ਸ਼ੁਕਲਾ ਹੋਰਾਂ ਦਾ। ਅੱਜ ਵੀ ਮੈਂ ਤੁਹਾਨੂੰ ਕਹਿਣਾ, ਲਾਅ ਐਂਡ ਆਰਡਰ ਦੇ ਹਾਲਾਤ ਇਹ ਜਿਹੇ ਨੇ। ਕੱਲ ਭਗਵੰਤ ਮਾਨ ਜੀ ਜਲੰਧਰ ਸਨ, ਮਗਰ ਉਹਨਾਂ ਕੋਲ ਮਨੋਰੰਜਨ ਕਾਲੀਆ ਸਾਹਿਬ ਦਾ ਪਤਾ ਲੈਣ ਦਾ ਟਾਈਮ ਨਹੀਂ ਸੀ। ਕਿੱਡੇ ਉਹ ਸੰਵੇਦਨਸ਼ੀਲ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਹਿੰਦੂ ਸਿੱਖ ਏਕਤਾ ਨੂੰ ਲੈ ਕੇ, ਇਸ ਤੋਂ ਗੱਲ ਸਾਫ਼ ਹੈ। ਅੱਜ ਮੈਂ ਵਾਰਨਿੰਗ ਦਿੰਦਾ ਸਰਕਾਰ ਨੂੰ ਫੇਰ ਕਿ ਜੇ ਇਹੀ ਹਾਲ ਰਿਹਾ ਔਰ ਇੰਟੈਲੀਜੈਂਸ, ਜੋ ਜਾਖੜ ਸਾਹਿਬ ਨੇ ਚਿੱਠੀ ਲਿਖੀ ਆ, ਬਿਲਕੁਲ ਸਹੀ ਲਿਖੀ ਆ, ਇੰਟੈਲੀਜੈਂਸ ਸਿਰਫ ਸਿਆਸੀ ਵਿਰੋਧੀਆਂ ਤੇ ਫੋਨ ਟੈਪਿੰਗ ਤੱਕ ਸੀਮਿਤ ਹੋ ਗਈ ਹੈ ਜਾਂ ਕਾਂਗਰਸ ਦੀ, ਬੀਜੇਪੀ ਦੀ, shiromani akali dal ਦੀ ਅੰਦਰੂਨੀ ਪਾਰਟੀ ਮੀਟਿੰਗ 'ਚ ਕੀ ਹੋ ਰਿਹਾ, ਉੱਥੇ ਤੱਕ ਸੀਮਿਤ ਰਹਿ ਗਈ ਹੈ, ਮਗਰ ਜਿਹੜੇ ਦੇਸ਼ ਨੂੰ, ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ, ਟਾਰਗੇਟਡ ਕਿਲਿੰਗ ਕਰ ਰਹੇ ਆ, ਉਹਨਾਂ ਤੇ ਇੰਟੈਲੀਜੈਂਸ ਨਹੀਂ ਲਾਈ ਜਾ ਰਹੀ ਹੈ। ਬੜਾ ਵੱਡਾ ਫੇਲੀਅਰ ਹੈ, ਲੈਪਸ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ। ਔਰ ਜੇ ਇਹੀ ਹਾਲਾਤ ਰਹੇ, ਜੇ ਇੰਟੈਲੀਜੈਂਸ ਦਾ ਇਸੇ ਤਰ੍ਹਾਂ ਮਿਸਯੂਜ਼ ਰਿਹਾ, ਤੇ ਉਹ ਦਿਨ ਦੂਰ ਨਹੀਂ, ਅਫਸੋਸ ਨਾਲ ਕਹਿਣਾ ਪੈਂਦਾ ਕਿ ਕੋਈ ਵੱਡਾ ਲੀਡਰ ਜਾਂ ਕੋਈ ਵੱਡਾ ਧਾਰਮਿਕ ਇਨਸਾਨ ਜਾਂ ਕੋਈ ਅਖਬਾਰ ਦਾ ਵੱਡਾ ਮੁਖੀ ਇਸ ਟਾਰਗੇਟ ਕਿਲਿੰਗ ਦਾ, ਹਿੰਸਾ ਦਾ ਸ਼ਿਕਾਰ ਬਣੂਗਾ। ਔਰ ਮੈਂ ਸਪਸ਼ਟ ਕਹਿ ਰਿਹਾ, ਕਿਉਂਕਿ ਪਹਿਲਾਂ ਵੀ ਹਿਸਟਰੀ ਰਹੀ ਹੈ, ਇਹ ਜੇ ਟਾਰਗੇਟਡ ਅਟੈਕ ਹੁੰਦੇ ਰਹੇ ਜਿਹਦੇ ਨਾਲ ਪੰਜਾਬ 'ਚ ਸ਼ੌਕ ਵੇਵ ਜਾਣ, ਇਹ ਸ਼ੌਕ ਵੇਵ ਭੇਜਣ ਦੀ ਤਿਆਰੀ ਹੈ। ਮਗਰ ਜੇ ਸਰਕਾਰ ਜਾਗ ਜੇ ਤੇ ਬਚਾਅ ਹੋ ਸਕਦਾ, ਨਹੀਂ ਤਾਂ ਇਹ ਖਤਰਨਾਕ ਦਿਨ ਵੇਖਣ ਨੂੰ ਕੋਈ ਦਿਨ ਦੂਰ ਨਹੀਂ।
ਮਜੀਠੀਆ ਸਾਹਿਬ, ਰਾਸ਼ਟਰੀ ਗੀਤ ਦੀ ਵੀ
ਹਮਦਰਦ ਸਾਹਿਬ ਦੇ ਪੈਰੀ ਹੱਥ ਲਾਉਂਦੇ ਦਿਖਾਈ ਦਿੱਤੇ ਨੇ।
ਹਾਂਜੀ,
ਹਮਦਰਦ ਸਾਹਿਬ ਦੇ ਪੈਰੀ ਹੱਥ ਦਿਖਾਈ ਦਿੱਤੇ ਨੇ ਭਗਵੰਤ ਮਾਨ।
ਪੈਰੀ ਹੱਥ ਲਾਉਂਦੇ ਦਿਖਾਈ ਦਿੱਤੇ ਨੇ ਭਗਵੰਤ ਮਾਨ।
ਇਹ ਉਹੀ ਹਮਦਰਦ ਸਾਹਿਬ ਨੇ ਜਿਨ੍ਹਾਂ ਦੇ ਉੱਤੇ ਕੇਸ ਪਹਿਲੋਂ ਕੀਤਾ ਗਿਆ ਸੀਗਾ ਇੱਕ ਝੂਠਾ।
ਮੈਂ ਵੈਸੇ ਕੱਲ ਟਵੀਟ ਕਰਕੇ ਇਹ ਦੋ ਗੱਲਾਂ ਕਹੀਆਂ ਸੀ, ਇਹ ਰੰਗ ਕਰਤਾਰ ਦੇ। ਅੱਜ ਮੈਂ ਇੱਕ ਹੋਰ ਗੱਲ ਕਹਿ ਦਿਆਂ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਹੁਣ ਤਾਂ ਭਗਵੰਤ ਮਾਨ ਦੱਸੇ, ਐਡਾ ਬੇਸ਼ਰਮ ਬੰਦਾ ਵੇਖ ਸਕਦਾ ਜਿਹੜਾ ਕਹਿੰਦਾ ਸੀਗਾ ਕਿ ਹਮਦਰਦ ਸਾਹਿਬ ਨੇ, ਜਿਹਨੂੰ ਹਮਦਰਦ ਸਾਹਿਬ ਨੂੰ ਅਕਿਊਜ਼ ਕੀਤਾ ਸੀ, ਉਹਨਾਂ ਦੇ ਪਰਸਨਲ ਲਾਈਫ ਬਾਰੇ ਵੀ, ਉਹਨਾਂ ਦੇ ਬਜ਼ੁਰਗਾਂ ਤੇ ਵੀ ਟਿੱਪਣੀ ਕੀਤੀ ਸੀ, ਅਸੀਂ ਸਭ ਨੇ ਉਸ ਗੱਲ ਨੂੰ ਕੰਡੈਮ ਕੀਤਾ ਸੀ। ਔਰ ਫਿਰ ਉਸ ਨੇ ਜੋ ਆਪਣਾ ਕਰਤਾਰਪੁਰ ਸਾਹਿਬ ਜਿਹੜਾ ਇਹ ਸ਼ਹੀਦਾਂ ਦਾ ਯਾਦਗਾਰ ਬਣੀ ਹੈ, ਉਹਦੇ 'ਚ ਕਿਹਾ ਸੀਗਾ ਕਿ ਇਹਨਾਂ ਨੇ ਪੈਸੇ ਚੋਰੀ ਕੀਤੇ ਆ। ਅੱਜ ਸਪਸ਼ਟ ਹੋ ਗਿਆ ਕਿ ਭਗਵੰਤ ਮਾਨ ਕਿਸ ਕਿਸਮ ਦਾ ਘਟੀਆ ਝੂਠ ਬੋਲਦਾ ਸੀ ਕੱਲ ਜਦੋਂ ਗੋਡੀ ਹੱਥ ਲਾ ਗਿਆ। ਮਗਰ ਇਹ ਜੀ ਪੋਲਿਟਿਕਸ ਦਾ, ਇਹ ਜੀ ਗੰਦੀ ਰਾਜਨੀਤੀ ਦਾ ਕੋਈ ਪੰਜਾਬ ਨੂੰ ਫਾਇਦਾ ਹੈ ਕਿ ਪਹਿਲੇ ਸੀਐਮ ਹੋ ਯਾਰ ਤੁਸੀਂ, you are a very responsible person, ਇਹ ਜੇ ਬਿਆਨ ਤੁਹਾਡੇ ਪਹਿਲਾਂ ਹੀ ਨਹੀਂ ਦੇਣੇ ਬਣਦੇ ਸਨ। ਜੇ ਦਿੱਤੇ, ਕੱਲ ਤੁਹਾਡੇ ਯੂ ਟਰਨ ਨੇ ਸਪਸ਼ਟ ਹੀ ਕਰਤਾ ਕਿ ਹਮਦਰਦ ਸਾਹਿਬ ਹਮੇਸ਼ਾ ਸਹੀ ਸੀ ਤੇ ਇਹ ਬੰਦੇ ਝੂਠ ਦੀ ਰਾਜਨੀਤੀ ਕਰਦਾ ਸੀ, ਘਟੀਆ ਸਿਆਸਤ ਰਾਜਨੀਤੀ ਕਰਦਾ ਸੀ। ਇਹ ਜੀ ਰਾਜਨੀਤੀ ਦਾ ਪੰਜਾਬ ਦੇ ਬਾਰਡਰ ਸਟੇਟ ਨੂੰ ਫਾਇਦਾ ਕੋਈ ਨਹੀਂ ਹੋ।
ਸਕੂਲਾਂ ਦੇ ਬਾਥਰੂਮਾਂ ਦਾ ਪੈਚ ਵਰਕ ਹੋ ਰਿਹਾ, ਉਹਨਾਂ ਦੇ ਉਦਘਾਟਨ ਹੋ ਰਹੇ ਨੇ, ਬੈਂਸ ਸਾਹਿਬ ਕਰ ਰਹੇ ਨੇ।
ਦੇਖੋ,
ਆਖਰੀ ਸਵਾਲ ਸਰ।
ਅੱਜ ਮੈਂ ਟਵੀਟ ਕੀਤਾ ਜੀ, ਜਿਹੜਾ ਇਹਨਾਂ ਦੇ ਟਮਾਟਰ ਮੰਤਰੀ ਸਾਹਿਬ ਨੇ, ਉਹਨਾਂ ਨੇ ਰਾਸ਼ਟਰ ਗੀਤ ਦਾ ਉਹੀ ਕੱਟਤਾ ਗੀਤ ਹੀ ਆਪਦਾ ਵਿੱਚ ਆ ਨੀਂਹ ਪੱਥਰ ਠੋਕਣ ਵਾਸਤੇ। ਇਹ ਸਿੱਖਿਆ ਕ੍ਰਾਂਤੀ ਨਹੀਂ, ਪਖਾਨਿਆਂ ਦੀ ਕ੍ਰਾਂਤੀ ਜ਼ਰੂਰ ਆ ਰਹੀ ਹੈ ਇਹ। ਔਰ ਆਪ ਮੰਨੀ ਜਾਂਦੇ ਕਿ ਅਸੀਂ ਮੁਰੰਮਤ ਕਰ ਰਹੇ ਹਾਂ। ਅੱਜ ਉਹ ਇਹਨਾਂ ਦੇ ਬੱਗਾ ਸਾਹਿਬ ਨੇ ਐਮਐਲਏ ਲੁਧਿਆਣੇ ਤੋਂ, ਉਹਨਾਂ ਦੇ ਲੱਗ ਗਈ ਕਿ ਐਡੀ ਕਾਹਲੀ ਸੀ ਪਖਾਨਿਆਂ ਤੇ ਨੀਂਹ ਪੱਥਰ ਲਾਉਣ ਦੀ ਕਿ ਹਲੇ ਦਰਵਾਜ਼ੇ ਵੀ ਨਹੀਂ ਲੱਗੇ, ਅੰਦਰ ਟਾਇਲਟ ਤੱਕ ਨਹੀਂ ਲੱਗੇ, ਪੈਸੇ ਸੈਂਟਰ ਦੇ ਤੇ ਨੀਂਹ ਪੱਥਰ ਦੀ ਕ੍ਰਾਂਤੀ ਇਹ ਲਿਆਈ ਜਾਂਦੇ ਆ ਜਾਂ ਬਾਥਰੂਮ ਕ੍ਰਾਂਤੀ ਲਿਆਈ ਜਾਂਦੇ ਆ। ਜੋੜੇ ਹੱਥ, ਇਹ ਜਾਂ ਬਦਲਾਵ ਪੰਜਾਬ ਦੇ ਲੋਕ ਨਹੀਂ ਵੇਖਣਾ ਚਾਹੁੰਦੇ। ਔਰ ਜਿਨ੍ਹਾਂ ਦੇ ਤੁਸੀਂ ਨਾਂ ਲਿਖੀ ਜਾਂਦੇ ਹੋ ਨਾ, ਉਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੇ ਰਿਜੈਕਟ ਕੀਤਾ ਉਹਨਾਂ ਦੀ ਸਾਰੀ ਕ੍ਰਾਂਤੀ ਨੂੰ।
ਹੋਏ ਕੰਮਾਂ ਦੇ ਉਦਘਾਟਨ ਦੁਬਾਰਾ ਕਰੀਏ, ਹੋਏ ਕੰਮਾਂ ਦੇ ਕੰਮ ਉਦਘਾਟਨ ਦੁਬਾਰਾ
ਹਾਂਜੀ, ਉਹ ਇਹ ਥੋੜਾ
ਜੀ ਸਾਹਿਬ, ਤੁਹਾਡੀ ਸਿਕਿਉਰਿਟੀ ਵਾਪਸ ਹੋ ਗਈ ਹੈ? ਸਿਕਿਉਰਿਟੀ ਵਾਪਸ ਮਿਲ ਗਈ ਤੁਹਾਨੂੰ?
ਹਾਂਜੀ ਆ ਤੁਹਾਡੇ ਸਾਹਮਣੇ ਆ ਜੀ, ਜੋ ਨਹੀਂ ਕੋਈ ਨਿਸ਼ਚਿੰਤ ਰਹੋ ਜੀ, ਘਟਾ
ਸਿਕਿਉਰਿਟੀ ਘਟ ਗਈ ਹੈ ਅੱਗੇ ਨਾਲੋਂ ਫੇਰ ਵੀ?
ਇੱਕ ਮਿੰਟ ਯਾਰ, ਸਾਈਡ ਤੇ ਚਲੋ।
ਦੇਣ, ਇਹ ਅਟੈਕ ਕਰਾ ਦੇਣ, ਇਹ ਅਸੈਸੀਨੇਟ ਕਰਾ,
ਜੀ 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 ਸਿਸੋਦੀਆ ਉਹਨਾਂ ਨੂੰ ਉੱਥੇ ਸਿਕਿਉਰਿਟੀ ਦਿੱਤੀ ਜਾ ਰਹੀ ਹੈ, ਲੀਡਰਾਂ ਦੀ ਘਟਾਈ ਜਾ ਰਹੀ ਹੈ। ਇੱਕ ਮਿੰਟ ਦੇਖੋ।
ਇਸ ਤਰ੍ਹਾਂ ਇਹ ਅਸੈਸੀਨੇਟ ਕਰ ਦੇਣ ਜੀ, ਅਟੈਕ ਕਰਾ ਦੇਣ, ਕੁਛ ਕਰ ਦੇਣ। ਇਹ ਥੋੜਾ ਜਦੋਂ ਰੌਲਾ ਪਿਆ ਨਾ, ਉਸ ਤੋਂ ਬਾਅਦ ਜ਼ਰੂਰ 2-4 ਬੰਦੇ ਭੇਜਤੇ ਆ, ਇਸ ਲਈ ਇਹਨਾਂ ਦੀ ਬਕਲਾਹਟ ਹੈ। ਔਰ ਹੁਣ ਫੋਨ ਕਰ ਕਰਕੇ ਇਹ ਸਾਰੀ ਜਗ੍ਹਾ ਕਹਿੰਦੇ ਕਹਿੰਦੇ ਧਿਆਨ ਰੱਖਿਓ ਕਿਤੇ ਕੁਝ ਹੋ ਨਾ ਜਾਵੇ, ਇਸ ਲਈ ਸਿਆਸੀਕਰਨ ਚੱਲ ਰਿਹਾ, ਕਰੀ ਜਾਣ।
क्या कहेंगे सर, आज नई एनर्जी के साथ akali.